ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਡਾਈਟੀਸ਼ੀਅਨ ਪੱਲਵੀ ਜੱਸਲ ਤੇ ਅੱਜ ਮੈਂ ਇੱਕ ਐਸੇ ਟੌਪਿਕ ਬਾਰੇ ਗੱਲ ਕਰਨਾ ਚਾਹਨੀ ਆ ਜਿਹਦੇ ਬਾਰੇ ਮੈਨੂੰ ਆਮ ਤੌਰ ਤੇ ਆਪਣੀ ਡੇਲੀ ਪ੍ਰੈਕਟਿਸ ਦੇ ਵਿੱਚ ਜ਼ਰੂਰ ਪੁੱਛਿਆ ਜਾਂਦਾ ਹੈ ਕਿ ਅ, ਸਾਨੂੰ ਇਹ ਦੱਸੋ ਡਾਈਟੀਸ਼ੀਅਨ ਪੱਲਵੀ ਕਿ ਅਸੀਂ weight lose ਕਰਨ ਵਾਸਤੇ ਠੰਡਾ ਪਾਣੀ ਪੀਏ ਜਾਂ ਗਰਮ ਪਾਣੀ ਪੀਏ? ਚਲੋ ਅੱਜ ਇਸ ਦੇ ਬਾਰੇ ਆਪਾਂ ਗੱਲ ਕਰਦੇ ਹਾਂ। ਮੈਂ ਦੇਖਿਆ ਹੈ ਕਿ ਜਦੋਂ ਮੇਰੇ ਕੋਲ ਅ, ਕੋਈ ਕਲਾਇੰਟਸ ਆਉਂਦੇ ਆ, ਜਦੋਂ weight loss ਲਈ ਅਸੀਂ ਉਹਨਾਂ ਨੂੰ ਪੈਕੇਜੇਸ ਲਈ ਐਨਰੋਲ ਕਰਨਾ ਹੁੰਦਾ ਹੈ, ਤਾਂ ਉਹ ਮੈਨੂੰ ਜ਼ਰੂਰ ਪੁੱਛਦੇ ਆ ਕਿ ਅਸੀਂ ਤਾਂ ਬਹੁਤ ਜ਼ਿਆਦਾ ਗਰਮ ਪਾਣੀ ਪੀਂਦੇ ਆ ਲੇਕਿਨ weight ਫੇਰ ਵੀ ਨਹੀਂ ਘਟਦਾ। ਹੁਣ ਸਵਾਲ ਇਹ ਹੈ ਕਿ ਇਹ ਜਾਣਨਾ ਵੀ ਬਹੁਤ ਜ਼ਰੂਰੀ ਹੈ ਕਿ ਕੀ ਵਾਕਈ ਜਿਹੜਾ ਗਰਮ ਪਾਣੀ ਹੈ ਉਹ ਸਾਡੇ ਫੈਟ ਨੂੰ ਮੈਲਟ ਕਰਦਾ ਹੈ। ਚਲੋ ਇਹਦਾ ਆਪਾਂ ਗੱਲ ਕਰਦੇ ਹਾਂ। ਸਾਡਾ ਜਿਹੜਾ ਬਾਡੀ ਹੈ ਉਹ ਸੱਤਰ ਪਰਸੈਂਟ ਵਾਟਰ ਹੁੰਦੀ ਹੈ ਤੇ ਕੋਈ ਵੀ ਅੱਜਕੱਲ ਇਹ ਰਿਸਰਚ ਨੇ ਸ਼ਾਮ- ਸਾਬਿਤ ਨਹੀਂ ਕੀਤਾ ਕਿ ਗਰਮ ਪਾਣੀ ਪੀਣ ਦੇ ਨਾਲ ਤੁਹਾਡਾ ਫੈਟ ਮੈਲਟ ਹੋ ਸਕਦਾ ਹੈ। ਫੈਟ ਮੈਲਟ ਨਹੀਂ ਹੁੰਦਾ, ਤੁਹਾਡਾ ਫੈਟ ਯੂਜ਼ ਹੁੰਦਾ ਹੈ। ਜਦੋਂ ਤੁਸੀਂ ਸਹੀ ਡਾਈਟ ਔਰ ਐਕਸਰਸਾਈਜ਼ ਕਰਦੇ ਹੋ ਤਾਂ ਤੁਹਾਡੀ ਬਾਡੀ ਦਾ ਜਿਹੜਾ ਫੈਟ ਹੈ ਉਹ ਯੂਜ਼ ਹੁੰਦਾ ਹੈ। ਸੋ ਜਦੋਂ ਆਪਾਂ ਪਹਿਲਾਂ ਆਪਾਂ ਗਰਮ ਪਾਣੀ ਦੇ ਬੈਨੀਫਿਟਸ ਬਾਰੇ ਆਪਾਂ ਗੱਲ ਕਰਦੇ ਹਾਂ। ਜਿਹੜਾ ਬੈਨੀਫ ਜਿਹੜਾ ਬੈਨੀਫਿਟ ਹੈ, ਆਯੁਰਵੇਦ ਦੇ ਅਨੁਸਾਰ ਜਿਹੜਾ ਗਰਮ ਪਾਣੀ ਹੈ ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰਦਾ ਹੈ। ਦੂਸਰਾ, ਇਹ ਤੁਹਾਡੀ ਬਾਡੀ ਦੇ ਵਿੱਚ ਜਿਹੜੇ ਟੌਕਸਿਨਸ ਹੈਗੇ ਆ ਉਹਨੂੰ ਬਾਹਰ ਕੱਢਣ ਦੇ ਵਿੱਚ ਜ਼ਿਆਦਾ ਮਦਦਗਾਰ ਹੁੰਦਾ ਹੈ। ਇਹ ਤੁਹਾਡੀ ਡਾਈਜੈਸਟਿਵ ਐਂਜ਼ਾਈਮਸ ਨੂੰ ਇੱਕ ਸਹੀ ਟੈਂਪਰੇਚਰ ਦੇ ਕੇ ਉਹ ਤੁਹਾਨੂੰ you know ਤੁਹਾਡੀ ਡਾਈਜੈਸ਼ਨ ਦੇ ਵਿੱਚ ਹੈਲਪ ਕਰਦਾ ਹੈ, ਰਾਈਟ? ਲੇਕਿਨ ਜਿਹੜਾ ਠੰਡਾ ਪਾਣੀ ਹੈ, ਜਿਹੜਾ ਬਹੁਤ ਜ਼ਿਆਦਾ ਠੰਡਾ ਪਾਣੀ ਹੈ, ਤੁਹਾਡਾ ਗਲਾ ਖਰਾਬ ਕਰ ਸਕਦਾ ਹੈ। ਇਹਦਾ ਇੱਕ ਇਹੀ ਡਿਸਐਡਵਾਂਟੇਜ ਹੈ। ਲੇਕਿਨ ਮਾਡਰਨ ਸਾਇੰਸ ਇਹ ਕਹਿੰਦੀ ਹੈ ਕਿ ਜੇ ਤੁਸੀਂ ਇੱਕ ਗਿਲਾਸ ਠੰਡਾ ਪਾਣੀ ਪੀਂਦੇ ਹੋ, ਚਿਲਡ ਵਾਟਰ ਲੈਂਦੇ ਹੋ, ਉਹਨੂੰ ਕੰਜ਼ਿਊਮ ਕਰਨ ਵਾਸਤੇ ਤੁਹਾਡੇ ਸਰੀਰ ਨੂੰ ਅੱਠ ਕੈਲੋਰੀਜ਼ ਯੂਜ਼ ਕਰਨੀਆਂ ਪੈਂਦੀਆਂ। ਹੁਣ ਇਹ ਸੋਚੋ, ਜੇ ਤੁਸੀਂ ਬੈਠੇ ਹੋ, ਗਰਮ ਪਾਣੀ ਪੀਤਾ ਹੈ, ਅ, ਤਾਂ ਤੁਹਾਨੂੰ ਤੁਹਾਡੀਆਂ ਕੈਲੋਰੀਜ਼ ਬਰਨ ਨਹੀਂ ਹੋ ਰਹੀਆਂ, ਲੇਕਿਨ ਇੱਕ ਗਿਲਾਸ ਠੰਡਾ ਪਾਣੀ ਤੁਹਾਡੇ ਨਾਰਮਲ ਬਾਡੀ ਤੇ ਟੈਂਪਰੇਚਰ ਤੇ ਲਿਆਉਣ ਲਈ ਸਰੀਰ ਦੀਆਂ ਅੱਠ ਕੈਲੋਰੀਜ਼ ਜੇ ਯੂਜ਼ ਹੋ ਰਹੀਆਂ ਹੈ, ਤੇ ਇਹਦਾ ਮਤਲਬ ਹੈ ਕਿ ਤੁਸੀਂ ਬੈਠੇ ਬੈਠੇ ਅੱਠ ਕੈਲੋਰੀਜ਼ ਕੰਜ਼ਿਊਮ, ਮਤਲਬ ਯੂਜ਼ ਕਰ ਲਈਆਂ, ਤੁਹਾਡੇ ਸਰੀਰ ਵਿੱਚੋਂ ਅੱਠ ਕੈਲੋਰੀਜ਼ ਜਿੰਨਾ ਫੈਟ ਨਿਕਲ ਗਿਆ। ਸੋ ਇਹ ਇੱਕ ਬਹੁਤ ਹੀ ਜ਼ਿਆਦਾ ਸਬਜੈਕਟਿਵ ਔਰ ਇੱਕ ਬਹੁਤ ਹੀ you know it's a personal and subjective issue ਹੈਗਾ। ਲੇਕਿਨ ਐਜ਼ ਅ ਡਾਈਟੀਸ਼ੀਅਨ ਮੈਂ ਤੁਹਾਨੂੰ ਇਹੀ ਸਲਾਹ ਦਵਾਂਗੀ, ਤੁਸੀਂ ਜਿਸ ਤਰ੍ਹਾਂ ਦਾ ਵੀ ਪਾਣੀ ਤੁਹਾਨੂੰ ਸੂਟ ਕਰਦਾ ਹੈ, ਔਰ ਬੈਟਰ ਹੈ ਕਿ ਤੁਸੀਂ ਨਾਰਮਲ ਟੈਂਪਰੇਚਰ ਦਾ ਪਾਣੀ ਪੀਓ। ਸੋ ਉਹ ਪਾਣੀ ਓਨਾ ਪੀਣਾ ਚਾਹੀਦਾ ਹੈ ਕਿ ਜਿਹੜਾ ਕਿ ਤੁਹਾਨੂੰ weight loss ਵਿੱਚ ਹੈਲਪ ਕਰੇ, because water ਚਾਹੇ ਠੰਡਾ ਲਓ ਚਾਹੇ ਗਰਮ ਲਓ, ਉਹ ਤੁਹਾਡੇ ਮੈਟਾਬੋਲਿਜ਼ਮ ਨੂੰ ਇੰਪਰੂਵ ਕਰਦਾ ਹੀ ਹੈ, because ਪਾਣੀ ਜਿੰਨਾ ਤੁਸੀਂ ਲੈਂਦੇ ਹੋ ਓਨਾ ਹੀ ਤੁਹਾਡੀ ਬਾਡੀ ਦੇ ਵਿੱਚੋਂ ਟੌਕਸਿਨਸ ਜਿਹੜੇ ਹੈ ਉਹ ਨਿਕਲਦੇ ਹੈ, ਤੁਹਾਡੀ ਬਾਡੀ ਡੀਟੌਕਸੀਫਾਈ ਹੁੰਦੀ ਹੈ। Weight loss ਵਾਸਤੇ ਜੇ ਤੁਸੀਂ ਪਾਣੀ ਹੀ ਪੀਣਾ ਚਾਹੁੰਦੇ ਹੋ ਤਾਂ ਮੇਰਾ ਇਹ ਸੁਝਾਅ ਰਹੇਗਾ ਕਿ ਤੁਸੀਂ ਪਾਣੀ ਨੂੰ ਕਿਸੇ ਚੀਜ਼ ਦੇ ਨਾਲ ਇਨਫਿਊਜ਼ ਕਰੋ। infused water ਹੁੰਦਾ ਜਿਹਦੇ ਵਿੱਚ ਤੁਸੀਂ ਕੋਈ ਵੀ ਫਰੂਟ ਜਾਂ ਹਰਬ ਪਾਈ ਹੁੰਦੀ ਹੈ, ਜਿਹਦੇ ਨਾਲ ਪਾਣੀ ਦੀਆਂ ਕੁਆਲਿਟੀਆਂ ਜਿਹੜੀਆਂ ਹੈ ਉਹ ਵੱਧ ਜਾਂਦੀਆਂ। ਜਿਵੇਂ ਕਿ ਤੁਸੀਂ ਜੇ ਉਹਦੇ ਵਿੱਚ ਸਿਨੇਮਨ ਯਾਨੀ ਦਾਲਚੀਨੀ ਪਾਓ, ਤੁਸੀਂ ਉਹਦੇ ਵਿੱਚ ਲੈਮਨ ਪਾ ਸਕਦੇ ਹੋ for a faster weight loss, ਤੁਸੀਂ ਉਹਦੇ ਵਿੱਚ ਆਪਣਾ ਜਿਹੜੇ ਕਰੀ ਲੀਵਸ ਹੁੰਦੇ ਆ ਉਹ ਪਾ ਸਕਦੇ ਹੋ, ਪੁਦੀਨਾ ਪਾ ਸਕਦੇ ਹੋ, ਐਪਲ ਪਾ ਸਕਦੇ ਹੋ, ਵਾਟਰਮੈਲਨ ਪਾ ਸਕਦੇ ਹੋ, ਕੀਵੀ ਪਾ ਸਕਦੇ ਹੋ। ਇਹਦੇ ਨਾਲ ਜਿਹੜਾ ਪਾਣੀ ਹੈ ਉਹ ਟੇਸਟੀ ਤਾਂ ਲੱਗੇਗਾ ਹੀ, ਲੇਕਿਨ ਨਾਲ ਹੀ ਨਾਲ ਇਸ ਪਾਣੀ ਦੇ ਵਿੱਚ ਤੁਹਾਨੂੰ ਜਿਹੜੇ ਐਂਟੀਆਕਸੀਡੈਂਟਸ ਮਿਲਣਗੇ, ਉਹ ਤੁਹਾਡੇ ਸਕਿਨ ਲਈ ਵੀ ਬਹੁਤ ਅੱਛੇ ਹੈ। ਤੁਹਾਡੀ ਬਾਡੀ ਦੀ ਡੀਟੌਕਸੀਫਿਕੇਸ਼ਨ ਜਿਹੜੀ ਹੈ ਉਹ ਆਟੋਮੈਟਿਕਲੀ ਹੋ ਜਾਏਗੀ। ਤਾਂ ਬਾਟਮ ਲਾਈਨ ਮੈਂ ਇਹੀ ਕਵਾਂਗੀ, ਪਾਣੀ ਜਿੱਦਾਂ ਵੀ ਤੁਹਾਡੀ ਬਾਡੀ ਨੂੰ ਸੂਟ ਕਰਦਾ ਹੈ, warm water, ਨਾਰਮਲ ਵਾਟਰ ਜਾਂ ਰਿਲੇਟਿਵਲੀ ਥੋੜਾ ਜਿਹਾ ਪਾਣੀ ਜਿਹੜਾ ਠੰਡਾ ਹੋਵੇ, ਜੋ ਤੁਹਾਨੂੰ ਸੂਟ ਕਰਦਾ ਹੈ ਉਹ ਤੁਸੀਂ ਲੈ ਸਕਦੇ ਹੋ। ਲੇਕਿਨ ਕਿੱਦਾਂ ਦਾ ਪਾਣੀ ਲੈਂਦੇ ਹੋ ਇਹ ਬਹੁਤ ਜ਼ਿਆਦਾ ਮੈਟਰ ਨਹੀਂ ਕਰਦਾ, ਲੇਕਿਨ ਕਿੰਨਾ ਪਾਣੀ ਲੈਂਦੇ ਹੋ ਉਹ ਜ਼ਿਆਦਾ ਮੈਟਰ ਕਰਦਾ ਹੈ। ਸੋ ਇੱਕ ਹੈਲਦੀ ਹਿਊਮਨ ਬੀਇੰਗ ਨੂੰ ਔਰ ਤੁਹਾਨੂੰ ਦੋ ਤੋਂ ਤਿੰਨ ਲੀਟਰ ਪਾਣੀ ਪੀਣਾ ਚਾਹੀਦਾ ਹੈ, ਲੇਕਿਨ ਜੇ ਤੁਸੀਂ weight loss ਕਰਨ ਦੀ ਤਿਆਰੀ ਦੇ ਵਿੱਚ ਹੋਗੇ ਤਾਂ ਤੁਹਾਨੂੰ ਤਿੰਨ ਤੋਂ ਚਾਰ ਲੀਟਰ ਪਾਣੀ ਪੀਣਾ ਹੀ ਚਾਹੀਦਾ ਹੈ, ਤਾਂ ਕਿ ਤੁਹਾਡਾ weight loss ਜਿਹੜਾ ਹੈ ਉਹ ਚੱਲਦਾ ਰਹੇ ਔਰ ਜਲਦੀ ਤੁਹਾਡਾ weight loss Plato stage ਨਾ ਆਏ। ਔਰ ਫਰੈਂਡਸ, ਜੇ ਤੁਹਾਡੇ ਇਸ ਬਾਰੇ ਹੋਰ ਸਵਾਲ ਹੈਗੇ ਤਾਂ ਤੁਸੀਂ ਸਾਨੂੰ WhatsApp ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਤੁਹਾਡੇ ਕੋਲ ਸਾਰੇ ਪਲੇਟਫਾਰਮ ਸਾਡੇ ਡੇਲੀ ਪੋਸਟ ਤੇ ਮੌਜੂਦ ਹੈਗੇ ਹੈ। ਤੇ ਹੁਣ ਡਾਈਟੀਸ਼ੀਅਨ ਪੱਲਵੀ ਜੱਸਲ ਨੂੰ ਤੁਸੀਂ ਦਿਓ ਇਜਾਜ਼ਤ। ਔਰ ਜੇ ਅੱਜ ਦਾ ਇਹ ਵੀਡੀਓ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ ਤਾਂ ਤੁਸੀਂ ਕਰੋ ਹੀ, ਲੇਕਿਨ ਨਾਲ ਹੀ ਨਾਲ ਇਹਨੂੰ ਸ਼ੇਅਰ ਕਰਨਾ ਨਾ ਭੁੱਲਣਾ। So friends, till we meet again, stay blessed and live life more.